ਵਿਸਥਾਰ ਹੋਇਆ ਹੈ, ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਬਦੌਲਤ ਹੀ ਹੋਇਆ ਹੈ। ਇਹਨਾਂ ਨੇ ਖੁੱਲੇ ਗੱਫੇ ਦਿੱਤੇ ਨੇ।
ਜਦੋਂ ਇਹ ਸ਼ੁਰੂ ਕੀਤਾ ਹੈ, ਛੋਟੀ ਜਗ੍ਹਾ ਤੋਂ ਸ਼ੁਰੂ ਕੀਤਾ ਸੀ, ਅੱਜ ਪੂਰੇ ਮਾਹੌਲ ਬਣ ਕੇ ਬਹੁਤ ਸੋਹਣਾ ਬਣ ਗਿਆ ਤੇ ਮੈਂ ਸਾਰੀ ਬ੍ਰਾਹਮਣ ਸਭਾ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਵਧੀਆ ਉਦਮ ਹੈਗਾ ਹੈ, ਸਮਾਜਿਕ ਮਿਲਣੀ ਹੈਗੀ ਹੈ, ਨਾਲ ਦੀ ਨਾਲ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਹੈਗਾ ਹੈ, ਲੋਕਾਂ ਨੂੰ ਪ੍ਰੇਰਿਆ ਜਾ ਰਿਹਾ ਕਿ ਉਹ ਮਤਲਬ ਇੱਕ ਬਹੁਤ ਅਦੁੱਤੀ ਦਾਨ ਜਿਹੜਾ ਖੂਨਦਾਨ ਹੈ, ਉਹਦੇ ਵਾਸਤੇ ਲੋਕ ਅੱਗੇ ਆਉਣ ਹੈਗਾ। ਔਰ ਬ੍ਰਾਹਮਣ ਸਭਾ ਹੋਰ ਵੀ ਬਹੁਤ ਸਮਾਜਿਕ ਕਾਰਜ ਬੜੇ ਸ਼ੌਕ ਨਾਲ ਸਾਰਾ ਸਾਲ ਕਰਦੀ ਹੈਗੀ ਹੈ।
ਅੱਜ ਦੇ ਦਿਨ ਤੇ ਇਹ ਮੈਸੇਜ ਦੇਣਾ ਚਾਹੂੰਗੀ ਕਿ ਜਿਸ ਤਰ੍ਹਾਂ ਕੁਝ ਤਾਕਤਾਂ ਸਾਡੇ ਦੇਸ਼ ਤੇ ਹਮਲਾ, ਧਰਮਾਂ ਦੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹ ਚੀਜ਼ਾਂ ਨੇ ਜਿਹੜੀਆਂ ਇਹ ਨਹੀਂ ਹੋਣੀਆਂ।
ਭਗਵਾਨ ਪਰਸ਼ੂਰਾਮ ਜੀ ਭਗਵਾਨ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਹੋਏ ਹੈ। ਉਹਨਾਂ ਦਾ ਇਸ ਦੁਨੀਆ 'ਚ ਆਉਣਾ ਜੋ ਬਹੁਤ ਵੱਡੇ ਪਾਪ ਸੀ, ਪਾਪਾਂ ਦਾ ਨਾਸ ਕਰਨ ਵਾਸਤੇ ਉਸ ਦੁਨੀਆ 'ਚ ਆਏ ਹੈ। ਔਰ ਮੈਂ ਸਮਝਦਾ ਕਿ ਅੱਜ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਅੱਜ ਫੇਰ ਭਗਵਾਨ ਪਰਸ਼ੂਰਾਮ ਜੀ ਬਣ ਕੇ ਕੋਈ ਅਵਤਾਰ ਇੱਥੇ ਆਉਣਾ ਚਾਹੀਦਾ।
ਕਿ ਕੋਈ ਵੀ ਮਜ਼ਹਬ ਨਹੀਂ ਸਿਖਾਉਂਦਾ ਕਿ ਅਸੀਂ ਇੱਕ ਦੂਜੇ ਨਾਲ ਵੈਰ ਰੱਖੀਏ ਜਾਂ ਅਸੀਂ ਕਿਸੇ ਦੀ ਜਾਨ ਲਈਏ ਜਾਂ ਕਿਸੇ ਨੂੰ ਕੋਈ ਮਾਰੀਏ ਕਰੀਏ। ਸੋ ਇਸ ਕਰਕੇ ਚਾਹੇ ਕੋਈ ਵੀ ਧਰਮ ਹੈ, ਹਿੰਦੂ ਧਰਮ ਹੈ, ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ, ਸਾਰੇ ਧਰਮ ਇਹੀ ਸਾਨੂੰ ਸਿਖਾਉਂਦੇ ਨੇ ਕਿ ਆਪਸ ਵਿੱਚ ਮਿਲ ਜੁਲ ਕੇ ਆ ਜਿਹੜਾ ਰਹਿਣਾ ਚਾਹੀਦਾ।
ਕਿਉਂਕਿ ਭਗਵਾਨ ਪਰਸ਼ੂਰਾਮ ਜੀ ਨੇ ਜਦੋਂ ਅਤਿਆਚਾਰ ਹੋ ਰਿਹਾ ਸੀ, ਅਤਿਆਚਾਰ ਨੂੰ ਖਤਮ ਕਰਨ ਦੇ ਲਈ ਆਪਣਾ ਪਰਸਾ ਜਿਹੜਾ ਉਠਾਇਆ ਸੀ ਤੇ ਸਾਰੇ ਸਮਾਜ ਨੂੰ ਮਿਲ ਜੁਲ ਕੇ ਉਹਨਾਂ ਨੇ ਰਹਿਣ ਦੀ ਸਿੱਖਿਆ ਦਿੱਤੀ ਸੀ। ਅਸੀਂ ਸਮੂਹ ਸ਼ਹਿਰ ਨਿਵਾਸੀ ਜਿਹੜੇ ਇੱਥੇ ਸਾਰੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ ਸਾਰੇ ਸਾਡੇ ਇੱਥੇ ਪ੍ਰੋਗਰਾਮ 'ਚ ਹਰ ਸਾਲ ਆਉਂਦੇ ਨੇ।
ਭਗਵਾਨ ਪਰਸ਼ੂਰਾਮ ਜੀ ਦੇ ਜੋ ਸਾਨੂੰ ਸੁਪਨੇ ਦਿਖਾਏ ਗਏ ਨੇ, ਜੋ ਸਾਨੂੰ ਰਸਤੇ ਦਿਖਾਇਆ ਹੋਇਆ, ਉਹਨਾਂ ਤੇ ਚੱਲਣ ਦੀ ਸਾਡੀ ਵੀ ਲੋੜ ਆ।
ਸਾਲਾਂ ਨੂੰ ਇਹਨਾਂ ਦੀ ਬਦੌਲਤ ਹੀ ਇੱਥੇ ਸਾਰਾ ਇਹ ਜਿੰਨਾ ਵਿਸਥਾਰ ਹੋਇਆ ਹੈ, ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਬਦੌਲਤ ਹੀ ਹੋਇਆ ਹੈ। ਇਹਨਾਂ ਨੇ ਖੁੱਲੇ ਗੱਫੇ ਦਿੱਤੇ ਨੇ। ਮੇਰਾ ਖਿਆਲ ਹੈ ਵੀ 30-35 ਲੱਖ ਰੁਪਈਆ ਇਹਨਾਂ ਨੇ ਗ੍ਰਾਂਟ ਆਪਣੇ ਸਮੇਂ ਦੇ ਵਿੱਚ ਦਿੱਤੀ ਹੈ ਸਰਕਾਰ ਦੇ ਹੁੰਦੇ। ਇਸ ਕਰਕੇ ਅਸੀਂ ਰੱਖੜਾ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਬ੍ਰਾਹਮਣ ਸਭਾ ਸਾਰੀ ਧੰਨਵਾਦ ਕਰਦੀ ਹੈ। ਹਮੇਸ਼ਾ ਇਹਨਾਂ ਦੀ ਰਿਣੀ ਰਹੇਗੀ ਤੇ ਰੱਖੜਾ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਰੱਖੜਾ ਸਾਹਿਬ ਦਾ ਸਾਰਿਆਂ ਨੂੰ ਮੁਬਾਰਕਬਾਦ ਅੱਜ ਸ਼ੁਭ ਮੌਕੇ ਤੇ।
ਬਹੁਤ ਹੀ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਅੱਜ ਮੈਂ ਸਾਰਿਆਂ ਨੂੰ ਪਰਸ਼ੂਰਾਮ ਜੀ ਜਯੰਤੀ ਦੇ ਉੱਤੇ ਲੱਖ ਲੱਖ ਮੁਬਾਰਕਬਾਦ ਦਿੰਦਾ। ਬਹੁਤ ਵੱਡਾ ਸੰਗਤ ਆਈ ਹੈ, ਹਾਲ ਭਰਿਆ ਪਿਆ ਹੈ, ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ। ਜਦੋਂ ਇਹ ਸ਼ੁਰੂ ਕੀਤਾ ਹੈ, ਛੋਟੀ ਜਗ੍ਹਾ ਤੋਂ ਸ਼ੁਰੂ ਕੀਤਾ ਸੀ, ਅੱਜ ਪੂਰੇ ਮਾਹੌਲ ਬਣ ਕੇ ਬਹੁਤ ਸੋਹਣਾ ਬਣ ਗਿਆ ਤੇ ਮੈਂ ਸਾਰੀ ਬ੍ਰਾਹਮਣ ਸਭਾ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਸਾਰੇ ਤਕਰੀਬਨ ਤਕਰੀਬਨ SAMANA ਸਾਰਾ ਹੀ ਆਇਆ ਹੋਇਆ ਅੱਜ ਇੱਥੇ ਤੇ ਜਿੰਨੀ ਵਧਾਈ ਦੀ ਉਨੀ ਥੋੜ੍ਹੀ ਹੈ। ਮੈਂ ਮਿੱਤਲ ਸਾਹਿਬ, ਮੋਦਗਿਲ ਸਾਹਿਬ, ਪ੍ਰਧਾਨ ਜੀ ਸਾਡੇ ਗੁਪਤਾ ਜੀ ਤੇ ਅਮਰਜੀਤ ਜੀ, ਪੰਡਿਤ ਜੀ ਮਹਾਰਾਜ ਸਾਹਿਬ, ਸਾਰਿਆਂ ਨੂੰ ਲੱਖ ਲੱਖ ਵਧਾਈ ਤੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਆਪਾਂ ਸਾਰੇ ਖੁਸ਼ੀ ਖੁਸ਼ੀ ਦੇ ਨਾਲ ਇਹ ਦਿਹਾੜਾ ਮਨਾਈਏ। ਧੰਨਵਾਦ।
ਰਖੜਾ ਸਾਹਿਬ।
ਡਾਕਟਰ ਸਾਹਿਬ, ਕੀ ਕਹੋਗੇ, ਅੱਜ ਤੁਸੀਂ ਇੱਥੇ ਪਰਸ਼ੂਰਾਮ ਦੀ ਜਯੰਤੀ ਦੇ ਮੌਕੇ ਤੇ ਪਹੁੰਚੇ ਹੋ?
ਦੇਖੋ ਜੀ, ਬਹੁਤ ਵਧੀਆ ਉੱਦਮ ਹੈਗਾ ਹੈ, ਸਮਾਜਿਕ ਮਿਲਣੀ ਹੈਗੀ ਹੈ, ਨਾਲ ਦੀ ਨਾਲ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਹੈਗਾ ਹੈ, ਲੋਕਾਂ ਨੂੰ ਪ੍ਰੇਰਿਆ ਜਾ ਰਿਹਾ ਕਿ ਉਹ ਮਤਲਬ ਇੱਕ ਬਹੁਤ ਅਦੁੱਤੀ ਦਾਨ ਜਿਹੜਾ ਖੂਨਦਾਨ ਹੈ, ਉਹਦੇ ਵਾਸਤੇ ਲੋਕ ਅੱਗੇ ਆਉਣ ਹੈਗਾ। ਔਰ ਬ੍ਰਾਹਮਣ ਸਭਾ ਹੋਰ ਵੀ ਬਹੁਤ ਸਮਾਜਿਕ ਕਾਰਜ ਬੜੇ ਸ਼ੌਕ ਨਾਲ ਸਾਰਾ ਸਾਲ ਕਰਦੀ ਹੈਗੀ ਹੈ। ਮੈਨੂੰ ਬੇਨਤੀ ਕੀਤੀ ਗਈ ਸੀ ਕਿ ਮੈਨੂੰ ਚਿੱਠੀ ਆਈ ਸੀ ਕਿ ਇਹਨਾਂ ਦੀ ਗ੍ਰਾਂਟ ਦੇਣੀ ਹੈਗੀ ਹੈ। ਮੈਂ ਪ੍ਰਧਾਨ ਸਾਹਿਬ ਨਾਲ ਬੈਠ ਕੇ ਅਸੀਂ ਅਗਲੇ ਹਫਤੇ ਗ੍ਰਾਂਟ ਫਾਈਨਲ ਕਰ ਦੇਵਾਂਗੇ ਜੀ। ਹਾਂਜੀ, ਬਹੁਤ ਧੰਨਵਾਦ।
ਮੈਡਮ, ਪਰਸ਼ੂਰਾਮ ਜਯੰਤੀ ਤੇ ਆਏ ਹੋ, ਪਹਿਲਾਂ ਤਾਂ ਇਸ ਤੇ ਹੀ ਬੋਲੋ ਦੱਸੋ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। SAMANA ਵਿਖੇ ਭਗਵਾਨ ਸ਼੍ਰੀ ਪਰਸ਼ੂਰਾਮ ਜਯੰਤੀ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਮੈਂ ਇੱਥੋਂ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਸਮੂਹ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅੱਜ ਇਹ ਦਿਹਾੜਾ ਮਨਾ ਕੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਬੜਾ ਹੀ ਸੋਹਣਾ ਜਿਹੜਾ ਮੈਸੇਜ ਆ ਉਹ ਦਿੱਤਾ ਹੈ। ਸਾਰੇ ਧਰਮਾਂ ਦੇ, ਵਰਗਾਂ ਦੇ, ਰਾਜਨੀਤਿਕ ਸਾਰੇ ਲੋਕ ਅੱਜ ਇਸ ਪ੍ਰੋਗਰਾਮ 'ਚ ਆ ਕੇ ਉਹਨਾਂ ਨੇ ਸ਼ਮੂਲੀਅਤ ਕੀਤੀ। ਤੇ ਮੈਂ ਅੱਜ ਦੇ ਦਿਨ ਤੇ ਇਹ ਮੈਸੇਜ ਦੇਣਾ ਚਾਹੂੰਗੀ ਕਿ ਜਿਸ ਤਰ੍ਹਾਂ ਕੁਝ ਤਾਕਤਾਂ ਸਾਡੇ ਦੇਸ਼ ਤੇ ਹਮਲਾ, ਧਰਮਾਂ ਦੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ, ਇਹ ਚੀਜ਼ਾਂ ਨੇ ਜਿਹੜੀਆਂ ਇਹ ਨਹੀਂ ਹੋਣੀਆਂ ਚਾਹੀਦੀਆਂ।
ਮੈਡਮ, ਜਿਹੜਾ ਪਹਿਲਗਾਮ ਹਮਲਾ ਹੋਇਆ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ?
ਦੇਖੋ ਜੀ, ਜੋ ਪਹਿਲਗਾਮ ਤੇ ਹਮਲਾ ਹੋਇਆ, ਮੈਂ ਹੁਣੇ ਆ ਮੋਬਾਈਲ ਦੇ ਵਿੱਚ ਦੇਖ ਰਹੀ ਸੀ, ਲੰਡਨ ਦੇ ਵਿੱਚ ਵੀ ਉੱਥੇ ਸਾਡੇ ਭਾਰਤ ਵਾਸੀ ਜਿਹੜੇ ਰਹਿ ਰਹੇ ਨੇ। ਚਲੋ ਭਾਰਤ ਦੇ ਵਿੱਚ ਤਾਂ ਮੈਂ ਕਹਿੰਦੀ ਹਾਂ ਕੋਈ ਅੱਖ ਰਹੀ ਨਹੀਂ ਜਿਹੜੀ ਨਮ ਨਾ ਹੋਈ ਹੋਵੇ। 4-4 ਦਿਨ ਪਹਿਲਾਂ ਬੱਚਿਆਂ ਦੇ ਵਿਆਹ ਹੋਏ, ਉਹਨਾਂ ਦੇ ਘਰ ਉੱਜੜ ਗਏ। ਤੁਸੀਂ ਦੇਖੋ ਮਾਂ-ਬਾਪ, ਉਹ ਛੋਟੇ-ਛੋਟੇ ਬੱਚੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਬਾਪ ਨੂੰ ਗੋਲੀ ਮਾਰ ਦਿੱਤੀ ਗਈ, ਤੇ ਇਸ ਤੋਂ ਬੁਰੀ ਗੱਲ ਕੀ ਹੋ ਸਕਦੀ ਹੈ? ਸੋ ਮੈਂ ਤਾਂ ਇਹੀ ਕਹੂੰਗੀ ਕਿ ਜਿਸ ਤਰ੍ਹਾਂ ਉਹ ਬੱਚਾ ਬੋਲ ਕੇ ਦੱਸ ਰਿਹਾ ਕਿ ਹਿੰਦੂ ਕੌਣ ਹੈ, ਮੁਸਲਮਾਨ ਕੌਣ ਹੈ, ਵੱਖ ਹੋ ਜਾਓ। ਸੋ ਇਹ ਜਿਹੜੀ ਚੀਜ਼ ਹੈ ਬਹੁਤ ਬੁਰੀ ਹੈ, ਇਹ ਸਾਡੇ ਦੇਸ਼ 'ਚ ਨਹੀਂ ਹੋਣੀ ਚਾਹੀਦੀ। ਇਹ ਹਿੰਦੁਸਤਾਨ ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਵਰਗਾਂ ਦਾ ਇੱਕ ਜਿਹੜੇ ਲੋਕ ਰਹਿੰਦੇ ਨੇ, ਉਹ ਇੱਕ ਗੁਲਦਸਤਾ ਹੈ, ਇਹਦੇ ਵਿੱਚ ਸਾਰੇ ਲੋਕ ਰਹਿੰਦੇ ਨੇ। ਇਸ ਪਿਆਰ ਨੂੰ ਖਤਮ ਕਰਨ ਦੀ, ਇਸ ਸਾਂਝ ਨੂੰ, ਭਾਈਚਾਰਕ ਸਾਂਝ ਨੂੰ ਤੋੜਨ ਦੀ ਜੋ ਯਤਨ ਹੋ ਰਹੇ ਨੇ ਉਹ ਨਹੀਂ ਹੋਣੇ ਚਾਹੀਦੇ। ਮੈਂ ਤਾਂ ਇਹੀ ਕਹੂੰਗੀ ਕਿ ਜੋ ਹੋਇਆ ਬਹੁਤ ਬੁਰਾ ਹੋਇਆ। ਹਰ ਬੰਦਾ ਦੇਖੋ ਕੈਂਡਲ ਮਾਰਚ ਕੱਢੇ ਜਾ ਰਹੇ ਨੇ, ਪੁਤਲੇ ਫੂਕੇ ਜਾ ਰਹੇ ਨੇ। ਖੁਦ ਸਾਡੀ ਮਹਿਲਾ ਕਾਂਗਰਸ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਸੂਬੇ 'ਚ, ਹਰ ਜ਼ਿਲ੍ਹੇ 'ਚ ਸਾਡੀ ਅਲਕਾ ਲਾਂਬਾ ਦੇ ਨਿਰਦੇਸ਼ਾਂ ਤੇ ਹਰ ਜ਼ਿਲ੍ਹਾ ਕੀ ਬਲਾਕ ਲੈਵਲ ਤੇ ਜਿਹੜੇ ਹੈ ਕੈਂਡਲ ਮਾਰਚ ਕੀਤੇ ਗਏ ਨੇ। ਸੋ ਬਹੁਤ ਹੀ ਇੱਕ ਬੁਰੀ ਗੱਲ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ।
ਠੀਕ ਹੈ, thank you.
ਸਭ ਤੋਂ ਪਹਿਲਾਂ ਇਸ ਪਾਵਨ ਜਯੰਤੀ ਤੇ, ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਪਾਵਨ ਜਯੰਤੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਬੜੀ ਖੁਸ਼ੀ ਦਾ ਦਿਨ ਹੈ, ਬਹੁਤ ਪਵਿੱਤਰ ਦਿਨ ਹੈ ਔਰ ਆਏ ਸਾਲ ਹੀ ਬ੍ਰਾਹਮਣ ਸਭਾ ਵੱਲੋਂ ਸ਼੍ਰੀ ਪਰਸ਼ੂਰਾਮ ਧਰਮਸ਼ਾਲਾ ਦੇ ਵਿੱਚ ਧੂਮਧਾਮ ਨਾਲ ਅਸੀਂ ਮਨਾਉਂਦੇ ਹਾਂ। ਸਾਰਾ SAMANA ਇਕੱਠਾ ਹੋ ਕੇ ਇਸ ਪਾਵਨ ਦਿਵਸ ਨੂੰ ਮਨਾਇਆ ਜਾਂਦਾ ਹੈ। ਭਗਵਾਨ ਪਰਸ਼ੂਰਾਮ ਜੀ ਭਗਵਾਨ ਵਿਸ਼ਨੂੰ ਜੀ ਦੇ 6ਵੇਂ ਅਵਤਾਰ ਹੋਏ ਹੈ। ਉਹਨਾਂ ਦਾ ਇਸ ਦੁਨੀਆ 'ਚ ਆਉਣਾ ਜੋ ਬਹੁਤ ਵੱਡੇ ਪਾਪ ਸੀ, ਪਾਪਾਂ ਦਾ ਨਾਸ ਕਰਨ ਵਾਸਤੇ ਉਸ ਦੁਨੀਆ 'ਚ ਆਏ ਹੈ। ਔਰ ਮੈਂ ਸਮਝਦਾ ਕਿ ਅੱਜ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਅੱਜ ਫੇਰ ਭਗਵਾਨ ਪਰਸ਼ੂਰਾਮ ਜੀ ਬਣ ਕੇ ਕੋਈ ਅਵਤਾਰ ਇੱਥੇ ਆਉਣਾ ਚਾਹੀਦਾ। ਜਿਸ ਤਰ੍ਹਾਂ ਦੇ ਹਾਲਾਤ ਸਾਡੇ ਹਿੰਦੁਸਤਾਨ ਦੇ ਵਿੱਚ ਹੈ, ਤੁਸੀਂ ਦੇਖਿਆ ਹੀ ਹੈ ਕਿੱਡਾ ਵੱਡਾ ਕਾਂਡ ਸਾਡੇ J&K 'ਚ ਜੋ ਹੋਇਆ, ਦਿਲ ਦਹਿਲਾਣ ਵਾਲਾ, ਕਿ ਸਾਡੇ ਹਿੰਦੁਸਤਾਨ ਦੇ ਦੁਸ਼ਮਣ ਪਾਕਿਸਤਾਨੀ ਅੱਤਵਾਦੀ ਇੰਡੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਆ ਕੇ ਸਾਡੇ ਹੱਸਦੇ ਵਸਦੇ 6 ਪਰਿਵਾਰਾਂ ਨੂੰ ਮਾਰ ਕੇ ਉਜਾੜ ਕੇ ਚਲੇ ਗਏ ਆ। ਕੋਈ ਉਹਨਾਂ ਦੀ ਦੇਖ ਰੇਖ ਕਰਨ ਵਾਲਾ ਨਹੀਂ ਸੀ। 1.5 ਘੰਟਾ ਉਹਨਾਂ ਨੇ ਧਰਮ ਵੀ ਪੁੱਛਿਆ, ਨਾਂ ਵੀ ਪੁੱਛਿਆ, ਸਾਰਾ ਕੁਝ ਪੁੱਛ ਕੇ ਆਰਾਮ ਨਾਲ ਉਹ ਕਰਕੇ ਆਪਣੇ ਟਿਕਾਣੇ ਤੇ ਚਲੇ ਗਏ ਆ। ਸੋ ਇਹ ਜਿਹੜੇ ਪਾਪ ਹੋ ਰਹੇ ਆ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਦੂਰ ਹੋ ਸਕਦੇ। ਸੋ ਬੜੀ ਖੁਸ਼ੀ ਹੈ ਕਿ ਅਸੀਂ ਜਿੰਨੇ ਵੀ ਸਾਡੇ ਤਿਉਹਾਰ ਹੈ, ਅਸੀਂ ਸਾਰੇ SAMANA ਵਾਸੀ ਇਕੱਠੇ ਹੋ ਕੇ ਮਨਾਉਂਦੇ ਆ। ਤੇ ਇਹ ਵੀ ਜਿਹੜੀ ਵਰਸੀ ਹੈ, ਜਿਹੜੀ ਇਹ ਪਾਵਨ ਜਨਮ ਦਿਨ ਹੈ ਭਗਵਾਨ ਪਰਸ਼ੂਰਾਮ ਜੀ ਦਾ, ਅਸੀਂ ਹਮੇਸ਼ਾ ਹੀ ਸਾਰੇ ਇਕੱਠੇ ਹੋ ਕੇ ਧੂਮਧਾਮ ਨਾਲ ਮਨਾਉਂਦੇ ਆ। ਤੇ ਮੈਂ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰੂੰਗਾ ਕਿ ਸਾਰਿਆਂ ਦੇ ਜੀਵਨ ਦੇ ਵਿੱਚ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ, ਸਾਡੇ SAMANA ਨਿਵਾਸੀਆਂ ਦੇ ਪਰਿਵਾਰਾਂ 'ਚ ਖੁਸ਼ੀਆਂ ਬਣੇ ਰਹਿਣ, ਖੇੜੇ ਬਣੇ ਰਹਿਣ, ਇਸ ਤਰ੍ਹਾਂ ਹੀ ਆਪਣਾ ਉਹ ਆਸ਼ੀਰਵਾਦ ਬਣਾ ਕੇ ਰੱਖਣ ਤੇ ਇਸ ਤਰ੍ਹਾਂ ਹੀ ਇਹ ਸਾਡੇ ਜਿਹੜੇ ਤਿਉਹਾਰ ਹੈ ਅਸੀਂ ਸਾਂਝੇ ਤੌਰ ਤੇ ਮਨਾਉਂਦੇ ਰਹੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਤੁਸੀਂ ਆਏ ਬ੍ਰਾਹਮਣ ਸਭਾ ਪਰਸ਼ੂਰਾਮ ਜਯੰਤੀ ਤੇ, ਕੀ ਕਹਿਣਾ ਹੈ ਤੁਹਾਡਾ ਇਸ ਤੇ ਪਹਿਲਾਂ ਤਾਂ?
ਸਭ ਤੋਂ ਪਹਿਲਾਂ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੀਆਂ ਸਾਰੇ ਬ੍ਰਾਹਮਣ ਸਮਾਜ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਔਰ ਮੈਂ ਇੱਕ ਆਪ ਜੀ ਦੇ ਮਾਧਿਅਮ ਜਰੀਏ ਬੇਨਤੀ ਵੀ ਕਰੂੰਗਾ ਸਾਰੇ ਦੇਸ਼ ਵਾਸੀਆਂ ਨੂੰ ਕਿ ਕੋਈ ਵੀ ਮਜ਼ਹਬ ਨਹੀਂ ਸਿਖਾਉਂਦਾ ਕਿ ਅਸੀਂ ਇੱਕ ਦੂਜੇ ਨਾਲ ਵੈਰ ਰੱਖੀਏ ਜਾਂ ਅਸੀਂ ਕਿਸੇ ਦੀ ਜਾਨ ਲਈਏ ਜਾਂ ਕਿਸੇ ਨੂੰ ਕੋਈ ਮਾਰੀਏ ਕਰੀਏ। ਸੋ ਇਸ ਕਰਕੇ ਚਾਹੇ ਕੋਈ ਵੀ ਧਰਮ ਹੈ, ਹਿੰਦੂ ਧਰਮ ਹੈ, ਸਿੱਖ ਹੈ, ਈਸਾਈ ਹੈ, ਮੁਸਲਮਾਨ ਹੈ, ਸਾਰੇ ਧਰਮ ਇਹੀ ਸਾਨੂੰ ਸਿਖਾਉਂਦੇ ਨੇ ਕਿ ਆਪਸ ਵਿੱਚ ਮਿਲ ਜੁਲ ਕੇ ਆ ਜਿਹੜਾ ਰਹਿਣਾ ਚਾਹੀਦਾ। ਸੋ ਇਸ ਕਰਕੇ ਭਗਵਾਨ ਪਰਸ਼ੂਰਾਮ ਜੀ ਦੇ ਜੋ ਸਾਨੂੰ ਸੁਪਨੇ ਦਿਖਾਏ ਗਏ ਨੇ, ਜੋ ਸਾਨੂੰ ਰਸਤੇ ਦਿਖਾਇਆ ਹੋਇਆ, ਉਹਨਾਂ ਤੇ ਚੱਲਣ ਦੀ ਸਾਡੀ ਵੀ ਲੋੜ ਆ। ਅੱਜ ਉਰੇ ਆਇਆ, ਮੈਂ ਸਾਰੇ ਬ੍ਰਾਹਮਣ ਸਮਾਜ ਨੂੰ ਬੇਨਤੀ ਵੀ ਕੀਤੀ ਹੈ ਕਿ ਆਪਾਂ ਭਗਵਾਨ ਪਰਸ਼ੂਰਾਮ ਜੀ ਦੇ ਨਾਂ ਤੇ ਕੁਛ ਨਾ ਕੁਛ ਉਰੇ ਲਾਇਬ੍ਰੇਰੀ ਜਾਂ ਕੁਛ ਨਾ ਕੁਛ ਆ ਜਿਹੜਾ ਕਰੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਪਤਾ ਲੱਗੇ ਕਿ ਜਿਹੜੇ ਪਵਿੱਤਰ ਸਾਡੇ ਭਗਵਾਨ ਪਰਸ਼ੂਰਾਮ ਜੀ ਹੋਏ ਨੇ, ਉਹਨਾਂ ਦਾ ਕੀ ਜੀਵਨੀ ਆ, ਕੀ ਉਹਨਾਂ ਨੇ ਸਾਡੇ ਵਾਸਤੇ ਕੀਤਾ। ਸੋ ਇਸ ਕਰਕੇ ਮੇਰੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਹੈ ਕਿ ਕੁਛ ਨਾ ਕੁਛ ਉਹਨਾਂ ਦੇ ਨਾਂ ਤੇ ਜ਼ਰੂਰ ਕਰਾਂ ਕੁਛ ਨਾ।
ਜਿਹੜਾ ਕਸ਼ਮੀਰ 'ਚ ਪਹਿਲਗਾਮ ਹਮਲਾ ਹੋਇਆ, ਇਸ ਤੇ ਤੁਹਾਡੀ ਕੀ ਕਹਿਣਾ?
ਦੇਖੋ, ਜਿਹੜਾ ਹਮਲਾ ਉੱਥੇ ਹੋਇਆ ਉਹ ਨਿੰਦਣਯੋਗ ਹੈ। ਉਹ ਤੇ ਮਤਲਬ ਕਿ ਸ਼ਬਦ ਨਹੀਂ ਹਨ, ਕਿੰਨੇ ਕਾੜੇ ਸ਼ਬਦਾਂ 'ਚ ਵਿੱਚ ਉਹਨਾਂ ਦੀ ਨਿੰਦਾ ਕੀਤੀ ਜਾਈਏ। ਔਰ ਉੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੇ ਬਹੁਤ ਹਰ ਤਰ੍ਹਾਂ ਦੀ ਹੈਲਪ ਹੈ ਜਿਹੜੀ ਕੀਤੀ ਹੈ। ਜਿਹੜੇ ਕੋਈ ਹੋਟਲ ਵਾਲੇ ਤੇ ਉਹਨਾਂ ਨੇ ਪੈਸੇ ਵੀ ਨਹੀਂ ਲਏ ਹਨ, ਔਰ ਜਿਹੜੇ ਕੋਈ ਡਰਾਈਵਰ ਤੇ ਉਹਨਾਂ ਨੇ ਵੀ ਹਰ ਤਰ੍ਹਾਂ ਦੀ ਹੈਲਪ ਕਰੀ, ਜਿਹੜੇ ਗਾਈਡ ਨੇ ਉਹਨਾਂ ਨੇ ਹਰ ਤਰ੍ਹਾਂ ਦੀ ਹੈਲਪ ਕੀਤੀ ਹੈ। ਪਰ ਕੁਝ ਜਿਹੜੇ ਧਰਮ ਦੀ ਆੜ ਦੇ ਵਿੱਚ ਆ ਕੇ ਜਿਹੜੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਉਹ ਬਖਸ਼ਣਯੋਗ ਨਹੀਂ ਹਨ, ਉਹਨਾਂ ਨੂੰ ਕਦੇ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਇਨਸਾਨੀਅਤ ਦੇ ਨਾਂ ਦੇ ਉੱਤੇ ਧੱਬਾ ਨੇ ਉਹ ਲੋਕ। ਸੋ ਇਸ ਕਰਕੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਸਖਤ ਸਜ਼ਾ ਜਿਹੜੀ ਉਹਦੀ ਮਿਲਣੀ ਚਾਹੀਦੀ ਆ। ਔਰ ਆਵਾਮ ਨੂੰ ਬੇਨਤੀ ਆ ਕਿ ਕਿਸੇ ਦੇ ਵੀ ਬਹਿਕਾਵੇ ਵਿੱਚ ਆ ਕੇ ਕੋਈ ਗਲਤ ਕਦਮ ਨਾ ਪੁੱਟੋ, ਕਿਉਂਕਿ ਅਸੀਂ ਸਾਰਿਆਂ ਨੇ ਇੱਥੇ ਹੀ ਰਹਿਣਾ, ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣਾ। ਸੋ ਆਪਸ ਵਿੱਚ ਭਾਈਚਾਰਕ ਸਾਂਝ ਆ ਜਿਹੜੀ ਉਹ ਬਣਾ ਕੇ ਰੱਖਣ ਦੀ ਲੋੜ।
ਠੀਕ ਹੈ, thank you.
Thank you.
ਜਾਮਦਗਨੀਯ ਵਿਦਮਹੇ ਮਹਾਵੀਰਾय ਧੀਮहि ਤੰਨੋ ਪਰਸ਼ੁਰਾਮੈ ਪ੍ਰਚੋਦਯਾਤ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਮੰਤਰੀ ਸਾਹਿਬ ਨੇ ਤੇ ਹੋਰ ਬੁਲਾਰਿਆਂ ਨੇ ਵੀ ਭਗਵਾਨ ਪਰਸ਼ੂਰਾਮ ਜੀ ਬਾਰੇ ਦੱਸਿਆ, ਮੈਂ ਵੀ ਉਹਨਾਂ ਦੀ ਸਾਰੀਆਂ ਗੱਲਾਂ ਦੀ ਤਾਰੀਫ ਕਰਦਾ, ਕਿਉਂਕਿ ਭਗਵਾਨ ਪਰਸ਼ੂਰਾਮ ਜੀ ਨੇ ਜਦੋਂ ਅਤਿਆਚਾਰ ਹੋ ਰਿਹਾ ਸੀ, ਅਤਿਆਚਾਰ ਨੂੰ ਖਤਮ ਕਰਨ ਦੇ ਲਈ ਆਪਣਾ ਪਰਸਾ ਜਿਹੜਾ ਉਠਾਇਆ ਸੀ ਤੇ ਸਾਰੇ ਸਮਾਜ ਨੂੰ ਮਿਲ ਜੁਲ ਕੇ ਉਹਨਾਂ ਨੇ ਰਹਿਣ ਦੀ ਸਿੱਖਿਆ ਦਿੱਤੀ ਸੀ। ਅਸੀਂ ਸਮੂਹ ਸ਼ਹਿਰ ਨਿਵਾਸੀ ਜਿਹੜੇ ਇੱਥੇ ਸਾਰੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ ਸਾਰੇ ਸਾਡੇ ਇੱਥੇ ਪ੍ਰੋਗਰਾਮ 'ਚ ਹਰ ਸਾਲ ਆਉਂਦੇ ਨੇ ਅਤੇ ਹਰ ਸਾਲ ਹੀ ਅਸੀਂ ਬੜੇ ਧੂਮ-ਧਾਮ ਨਾਲ ਇਸ ਪ੍ਰੋਗਰਾਮ ਨੂੰ ਮਨਾਉਂਦੇ ਹਾਂ। ਇੰਨਾ ਹੀ ਕਹਿੰਦਾ ਮੈਂ ਸਾਰੇ ਦੇਸ਼ ਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਦੇ ਜਨਮ ਉਤਸਵ ਤੇ ਬਹੁਤ ਬਹੁਤ ਮੁਬਾਰਕਬਾਦ।
Thank you.